ਧੰਨ ਧੰਨ ਬਾਬਾ ਦੱਦੂ ਰਾਮ ਜੀ ਬੈਰਾਗੀ ਜੀ ਡੇਰਾ ਪਿੰਡ ਗੁਮਾਨਪੁਰਾ ਨੇੜੇ ਰੇਲਵੇ ਲਾਈਨ ਦੇ ਮਹੰਤ ਸ੍ਰੀ ਬਲਦੇਵ ਰਾਜ ਬੈਰਾਗੀ ਜੀ ਦੀ ਅਗਵਾਈ ਹੇਠ ਅੱਜ ਅਜਨਾਲੇ ਵਿੱਚ ਇੱਕ ਵਿਸ਼ਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਡਾਕਟਰ ਮੰਨੂ ਅਰੋੜਾ, ਡਾਕਟਰ ਗਗਨ, ਡਾਕਟਰ ਮੀਤ, ਡਾਕਟਰ ਹਰਦੀਪ, ਡਾਕਟਰ ਸੰਧੂ ਅਤੇ ਚੀਫ ਖਾਲਸਾ ਦੀਵਾਨ ਦੇ ਮੈਂਬਰ ਗੁਰਭੇਜ ਸਿੰਘ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਕੈਂਪ ਦਾ ਉਦੇਸ਼ ਹੜ੍ਹ ਪ੍ਰਭਾਵਿਤ ਅਤੇ ਹੋਰ ਪੀੜਤ ਪਰਿਵਾਰਾਂ ਨੂੰ ਮੁਫਤ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਸੀ, ਤਾਂ ਜੋ ਲੋਕਾਂ ਨੂੰ ਆਪਣੀ ਸਿਹਤ ਸੰਬੰਧੀ ਜਾਂਚ ਅਤੇ ਲੋੜੀਂਦਾ ਇਲਾਜ ਸਮੇਂ ਸਿਰ ਮਿਲ ਸਕੇ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਇਹ ਆ ਤੇ ਰੱਬ ਦੇ ਪਿਆਰਿਓ, ਇਹਨਾਂ ਗਰੀਬਾਂ ਵਾਲੇ ਝਾਤੀ ਮਾਰੋ। ਆਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਬਰਬਾਦ ਹੋ ਗਈਆਂ, ਮੇਰਾ ਖਿਆਲ ਹੈ ਕਿ ਇਹ ਦੋ ਤੋਂ ਤਿੰਨ ਮਹੀਨੇ ਤੱਕ ਇਹ ਜਿਹੜੀਆਂ ਜਥੇਬੰਦੀਆਂ ਨੂੰ ਹਮਲਾ ਮਾਰਨ ਦੀ ਲੋੜ ਹੈ ਤੇ ਇਹਨਾਂ ਕਿਸਾਨਾਂ ਦੇ, ਗਰੀਬਾਂ ਦੇ ਨਾਲ ਖਲੋਣ ਦੀ ਲੋੜ ਹੈ। ਤੇ ਅੱਜ ਅਸੀਂ ਸਾਰੇ ਇਕਜੁੱਟ ਹੋ ਕੇ ਹਮਲਾ ਮਾਰੀਏ ਤੇ ਔਰ ਜਿੰਨਾ ਜਿਨ੍ਹਾਂ ਨੂੰ ਵੀ ਰੱਬ ਨੇ ਜਿੰਨਾ ਜਿੰਨਾ ਵੀ ਦਿੱਤਾ, ਸਤਿਗੁਰ ਦੀ ਕਿਰਪਾ ਨਾਲ ਉਹ 'ਚ ਦਸਵੰਧ ਕੱਢੋ ਤੇ ਇਹਨਾਂ ਗਰੀਬਾਂ ਦਾ ਸਾਥ ਦਿਓ। ਜਿਵੇਂ ਕਿ ਇਸ ਵੇਲੇ ਨਿਹੰਗ ਸਿੰਘ ਜਥੇਬੰਦੀਆਂ, ਚੀਫ ਖਾਲਸਾ ਦੀਵਾਨ ਸਭ ਤੋਂ ਮੋਹਰੇ ਲੱਗਾ ਹੋਇਆ ਜੀ। ਚੀਫ ਖਾਲਸਾ ਦੀਵਾਨ ਦਾ ਰਲ ਮਿਲ ਕੇ ਸਾਥ ਦਈਏ ਤੇ ਨਾਲ ਇਹਨਾਂ ਦੇ ਕੋਲੋਂ ਸਾਥ ਲੈ ਕੇ ਤੇ ਆਪਾਂ ਕਿਸਾਨਾਂ ਦਾ ਸਾਥ ਦੇ ਕੇ ਤੇ ਇਹਨਾਂ ਦੀ ਹਮਦਰਦੀ ਕਰੀਏ। ਆਪਾਂ ਨੂੰ ਇਹ ਸਾਰਿਆਂ ਦਾ ਇਨਸਾਨੀਅਤ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਜੀ। ਸਾਰੀਆਂ ਜਥੇ- ਹਾਂ।
ਜੀ ਬਾਬਾ ਜੀ, ਆਪਣਾ ਨਾਮ ਬੋਲ ਕੇ ਅੱਜ ਕਿੱਥੇ ਆਏ ਤੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗੁਮਾਨਪੁਰੇ ਤੋਂ, ਰੇਲਵੇ ਲਾਈਨ ਤੇ ਸਥਿਤ ਡੇਰਾ ਬਾਬਾ ਦੰਦੂ ਰਾਮ ਜੀ ਦੇ ਮੁੱਖ ਸੇਵਾਦਾਰ।
ਅੱਜ ਜੋ ਇੱਥੇ ਆਉਣ ਦਾ ਕਾਰਨ ਆ, ਇਹ ਸਾਡੇ ਆ ਨੌਜਵਾਨ ਵੀਰ ਸਾਰੇ ਨਿਹੰਗ ਸਿੰਘ, ਸਾਡੇ ਡਾਕਟਰ ਮੰਨੂ ਅਰੋੜਾ ਜੀ, ਵੀ ਵੀ ਐਸ ਮੈਡੀਕਲ ਸਟੋਰ ਗੁਮਾਨਪੁਰੇ ਤੋਂ, ਡਾਕਟਰ ਸੰਧੂ, ਡਾਕਟਰ ਰਵੇਲ ਸਿੰਘ ਭੈਣੀ ਪਿੰਡ ਤੋਂ, ਜਿਨ੍ਹਾਂ ਦਾ ਕਾਫੀ ਸਹਿਯੋਗ ਮਿਲਿਆ। ਇੱਕ ਡਾਕਟਰ ਸਾਡੇ ਗੁਮਾਨਪੁਰੇ ਤੋਂ ਡਾਕਟਰ ਗਗਨ। ਅਸੀਂ ਸਾਰਿਆਂ ਨੇ ਰਲ ਮਿਲ ਕੇ ਸਤਿਗੁਰ ਦਾ ਓਟ ਆਸਰਾ ਲੈ ਕੇ ਹੜ੍ਹ ਪੀੜਤਾਂ ਵਾਸਤੇ ਪਿੰਡ ਰਾਜਪੂਤ ਡੱਲਾ ਰਾਜਪੂਤਾਂ ਦਾ ਬੱਲੜਵਾਲ ਪਿੰਡ ਬਾਬਾ ਗਮਚੁੱਕ ਜੀ ਦੇ ਦਰਬਾਰ ਦੇ ਉੱਤੇ ਸੰਗਤਾਂ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਆ ਲਗਾਇਆ ਤੇ ਸਤਿਗੁਰ ਕਿਰਪਾ ਕਰਨ, ਬਖਸ਼ਿਸ਼ਾਂ ਕਰਨ ਤੇ ਇਹ ਜਿਹੜੀ ਦੁੱਖ ਦੀ ਘੜੀ ਆ, ਰਲ ਮਿਲ ਕੇ ਆਪਾਂ ਸਾਰੇ ਜਾਣੇ ਇਸ ਘੜੀ ਨੂੰ, ਇਸ ਵੇਲੇ ਨੂੰ ਆਪਾਂ ਰਲ ਮਿਲ ਕੇ ਕੱਟ ਸਕਦੇ ਹਾਂ ਔਖੀ ਘੜੀ ਨੂੰ। ਸੋ ਜੋ ਵੀ ਸਾਡੀਆਂ ਜਥੇਬੰਦੀਆਂ ਨੇ, ਜੋ ਵੀ ਸਾਡੇ ਭਰਾ ਵੀਰ ਕਲਾਕਾਰ, ਕਾਰੋਬਾਰ ਵਾਲੇ ਵੀਰ, ਜਿਨ੍ਹਾਂ ਨੂੰ ਮਹਾਰਾਜ ਨੇ ਤਰੱਕੀਆਂ ਬਖਸ਼ੀਆਂ, ਉਹਨਾਂ ਨੂੰ ਚਾਹੀਦਾ ਜਿੰਨਾ ਵੀ ਸਹਿਯੋਗ ਹੋ ਸਕੇ ਰਲ ਮਿਲ ਕੇ ਸਹਿਯੋਗ ਦੇਣ। ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਜ਼ਦੂਰ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਦੇ ਤੇ ਚੁੱਲ੍ਹੇ ਵੀ ਮੇਰਾ ਖਿਆਲ ਆ ਵੀ ਚਲੋ ਸਤਿਗੁਰ ਦੀ ਕਿਰਪਾ ਨਾਲ ਜਿਵੇਂ ਵੀ ਆ ਸੰਗਤਾਂ ਚਲਾਉਣ ਡਈਆਂ ਹਨਾ ਜੀ,
ਥੱਲੇ ਕਰ ਆਪਣਾ ਮਾਈਕ ਥੋੜਾ ਸੈਂਟਰ ਲੈ ਕੇ ਆਇਆ ਕਰ। ਹਾਂ
ਤੇ ਉਸ ਮਾਲਕ ਦੀ ਕਿਰਪਾ ਦੇ ਨਾਲ ਸਾਨੂੰ ਸਤਿਗੁਰ ਨੇ ਜਿੰਨਾ ਕੁ ਦਿੱਤਾ ਸਾਨੂੰ ਰਲ ਮਿਲ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਖਲੋਣਾ ਚਾਹੀਦਾ ਜੀ।
ਅਹ ਬਾਬਾ ਜੀ, ਇਹ ਦੇਖਿਆ ਗਿਆ ਕਿੰਨਾ ਕਿੰਨਾ ਪਾਣੀ ਅੱਜ ਪਹਿਲੇ ਲੋਕਾਂ ਦੀ ਪੈਲੀਆਂ ਵੀ ਖਰਾਬ ਹੋ ਗਈਆਂ ਅੱਜ।
ਹਾਂਜੀ, ਜਿਵੇਂ ਫਸਲ ਤੇ ਟੋਟਲ ਹੀ ਖਰਾਬ ਹੋ ਚੁੱਕੀ ਹੈ, ਜਿਹੜੀ ਕਿ ਝੋਨੇ ਦੀ ਫਸਲ ਦੇ ਵਿੱਚ ਤੇ ਵੈਸੇ ਵੀ ਦੋ ਦਿਨ ਪਾਣੀ ਰਹਿ ਜਾਵੇ ਤੇ ਪਰਾਲੀ ਹੁੰਦੀ ਹੈ ਤੇ ਫਸਲ ਖਰਾਬ ਹੋ ਗਈ ਆ। ਕਮ ਸੇ ਕਮ ਅੱਜ ਬਾਰਿਸ਼ ਰੁਕ ਜਾਵੇ ਤੇ ਇੱਕ ਮਹੀਨੇ ਬਾਅਦ ਪੈਲੀਆਂ ਜਿਹੜੀਆਂ ਉਹ ਮੇਰਾ ਖਿਆਲ ਹੈ ਵੀ ਵੱਤਰ ਆਉਣਗੀਆਂ ਤੇ ਛੇ ਮਹੀਨੇ ਤੇ ਸਾਨੂੰ ਰੇਤ ਕੱਢਦਿਆਂ ਹੀ ਲੱਗ ਜਾਣਾ, ਜਦੋਂ ਕਿ ਫਸਲ ਉਪਜਾਊ ਵਾਸਤੇ ਇਹ ਜ਼ਮੀਨ ਤਿਆਰ ਹੋਣੀ ਆ ਤੇ ਉਹਨਾਂ ਚਿਰ ਨੂੰ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹ ਹੋ ਚੁੱਕਾ ਹੋਣਾ। ਤੇ ਸਾਨੂੰ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਗਰੀਬਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਗਰੀਬਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰਿਆਂ ਦਾ ਰਲ ਮਿਲ ਕੇ ਸਾਥ ਦੇਣ।
ਬਾਬਾ ਜੀ, ਅਗਰ ਜ਼ਰੂਰਤ ਪਈ ਤਾਂ ਕੈਂਪ ਫਿਰ ਦੁਬਾਰਾ ਤੋਂ ਫਿਰ ਲਗਾਇਆ ਜਾਏਗਾ ਜੀ?
ਹਾਂਜੀ, ਜੇ ਸਤਿਗੁਰ ਦਾ ਹੁਕਮ ਹੋਇਆ ਤੇ ਉਹਦੇ ਬਖਸ਼ਿਆਂ ਖਜ਼ਾਨਿਆਂ ਦੇ ਵਿੱਚੋਂ ਜਿੰਨਾ ਕੁ ਵੀ ਸਤਿਗੁਰ ਨੇ ਸਾਨੂੰ ਬਖਸ਼ਿਆ ਹੋਊਗਾ ਤੇ ਅਸੀਂ ਕੋਈ ਨਾ ਕੋਈ ਉਹਨਾਂ ਦਾ ਓਟ ਆਸਰਾ ਲੈ ਕੇ ਤੇ ਹੋਰ ਵੀ ਕੈਂਪ ਲਾਵਾਂਗੇ। ਪਿੱਛੇ ਵੀ ਦੋ ਤਿੰਨਾਂ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਆਏ ਹਾਂ, ਹੁਣ ਬਾਬਾ ਗਮਚੁੱਕ ਜੀ ਦੇ ਦਰਬਾਰ ਤੇ ਪਹੁੰਚੇ ਹਾਂ। ਅੱਗੇ ਵੀ ਜੋ ਸਤਿਗੁਰ ਦਾ ਹੁਕਮ ਹੋਊਗਾ ਉਨੀ ਕੁ ਅਸੀਂ ਜਿੰਨਾ ਕੁ ਸਾਨੂੰ ਸਤਿਗੁਰ ਨੇ ਬਖਸ਼ਿਆ ਇਹਨਾਂ ਮਜ਼ਦੂਰਾਂ ਦੀ, ਇਹਨਾਂ ਸੌਰੀ ਲੋੜਵੰਦਾਂ ਦੀ ਸੇਵਾ ਵਾਸਤੇ ਅਸੀਂ ਚੌਵੀ ਘੰਟੇ ਹਾਜ਼ਰ ਹਾਂ ਜੀ।
ਧੰਨਵਾਦ।